Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। ਨਸ਼ਿਆਂ ਦੇ ਖਿਲਾਫ ਅੱਜ ਪੰਜਾਬ ਪੁਲਿਸ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। ਤੜਕੇ ਤੜਕੇ ਪੁਲਿਸ ਵੱਲੋਂ ਕੜਾਕੇ ਦੀ ਠੰਡ ਦੇ ਵਿੱਚ ਲੋਕਾਂ ਦੇ ਘਰ ਦੇ ਵਿੱਚ ਪਹੁੰਚ ਕੇ ਰੇਡ ਕੀਤੀ ਗਈ ਹੈ। ਮੌਕੇ ਦੀਆਂ ਤਸਵੀਰਾਂ ਤੱਕ ਸਾਹਮਣੇ ਆਈਆਂ ਨੇ। ਸਭ ਤੋਂ ਪਹਿਲਾਂ ਬਠਿੰਡੇ ਜ਼ਿਲ੍ਹੇ ਦੀ ਗੱਲ ਕਰਦੇ ਹਾਂ, ਜਿੱਥੇ ਕਿ ਪੁਲਿਸ ਦੇ ਵੱਲੋਂ ਦੋ ਥਾਵਾਂ ਤੇ ਰੇਡ ਕੀਤੀ ਗਈ ਹੈ। ਨਰਸਿੰਗ ਕਲੋਨੀ ਅਤੇ ਧੋਬੀ ਵਾਲਾ ਬਸਤੀ ਦੇ ਵਿੱਚ ਪੁਲਿਸ ਦੇ ਵੱਲੋਂ ਜਿੱਥੇ ਰੇਡ ਕੀਤੀ ਗਈ, ਉੱਥੇ ਹੀ ਕਈ ਸ਼ੱਕੀ ਲੋਕਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਤੇ ਕੁਝ ਸ਼ੱਕੀ ਵਾਹਨ ਜਿਹੜੇ ਨੇ ਉਹ ਵੀ ਕਬਜ਼ੇ ਦੇ ਵਿੱਚ ਲਏ ਗਏ ਨੇ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲੋਕਾਂ ਦੇ ਘਰਾਂ ਦੇ ਵਿੱਚ ਦਾਖਲ ਹੋ ਕੇ ਪੁਲਿਸ ਦੇ ਵੱਲੋਂ ਘਰ ਦੇ ਵਿੱਚ ਪਈ ਕੱਲੀ ਕੱਲੀ ਚੀਜ਼ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਗਈ ਹੈ। ਕੱਪੜੇ ਲੀੜੇ ਤੱਕ ਫਰੋਲ ਦਿੱਤੇ ਗਏ ਨੇ। ਦੂਜੇ ਪਾਸੇ ਜਲਾਲਾਬਾਦ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਪਿੰਡ ਮਹਾਲਮ ਦੇ ਵਿੱਚ ਪੁਲਿਸ ਦੇ ਵੱਲੋਂ ਰੇਡ ਕੀਤੀ ਗਈ ਹੈ। ਲੋਕਾਂ ਦੇ ਘਰਾਂ ਦੇ ਵਿੱਚ ਦੱਬੀ ਸ਼ਰਾਬ ਅਤੇ ਲਾਹਨ ਬਰਾਮਦ ਕੀਤੀ ਗਈ ਹੈ, ਜਿਸ ਨੂੰ ਮੌਕੇ ਤੇ ਹੀ ਨਸ਼ਟ ਕੀਤਾ ਗਿਆ। ਹਰ ਪਾਸੇ ਪੁਲਿਸ ਦੇ ਹੱਥ ਲਾਹਨ ਅਤੇ ਸ਼ਰਾਬ ਲੱਗੀ ਹੈ। 8000 ਲੀਟਰ ਲਾਹਨ ਅਤੇ 150 ਬੋਤਲਾਂ ਸ਼ਰਾਬ ਦੀਆਂ ਬਰਾਮਦ ਕੀਤੀਆਂ ਗਈਆਂ ਨੇ। ਤੇ ਹੁਣ ਗੱਲ ਕਰਦੇ ਹਾਂ ਜਲੰਧਰ ਦੀ। ਜਲੰਧਰ ਦੇ ਵਿੱਚ ਏਡੀਜੀਪੀ ਐਲਕੇ ਯਾਦਵ ਨੇ ਪੁਲਿਸ ਕਮਿਸ਼ਨਰ ਅਤੇ ਹੋਰ ਪੁਲਿਸ ਪਾਰਟੀ ਦੇ ਨਾਲ ਮਿਲ ਕੇ ਵੱਖ-ਵੱਖ ਇਲਾਕਿਆਂ ਦੇ ਵਿੱਚ ਨਸ਼ੇ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਰੇਡ ਕੀਤੀ ਹੈ। ਪੁਲਿਸ ਨੇ ਰੇਡ ਮਾਰ ਕੇ ਜਿੱਥੇ ਨਸ਼ੀਲੀ ਗੋਲੀਆਂ ਬਰਾਮਦ ਕੀਤੀਆਂ ਨੇ, ਉੱਥੇ ਹੀ 6 ਨਸ਼ਾ ਤਸਕਰ ਵੀ ਹਿਰਾਸਤ ਵਿੱਚ ਲਏ ਨੇ।
ਇਹ ਡਿਸਟ੍ਰਿਕਟ ਬਠਿੰਡੇ ਦੇ ਵਿੱਚ ਅਸੀਂ ਕਾਸੋ ਆਪਰੇਸ਼ਨ ਜਿਹੜਾ ਉਹ ਸਰਚ ਐਂਡ ਕਾਰਡਨ ਆਪਰੇਸ਼ਨ ਚਲਾ ਰਹੇ ਹਾਂ ਔਰ ਜਿੱਥੇ ਜਿੱਥੇ ਹੌਟ ਸਪੌਟਸ ਨੇ ਹੈਗੇ ਨੇ ਡਰੱਗਸ ਦੇ, ਜਿੱਥੇ ਪਹਿਲਾਂ ਵੇਖਿਆ ਗਿਆ ਵੀ ਜਿੱਥੇ ਜ਼ਿਆਦਾ ਮੁਕੱਦਮੇ ਜਾਂ ਜ਼ਿਆਦੀਆਂ ਰਿਕਵਰੀਸ ਹੋਈਆਂ ਨੇ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉੱਥੇ ਜਿਹੜੇ ਹੈ ਸਰਪ੍ਰਾਈਜ਼ ਚੈਕਿੰਗ ਕੀਤੀ ਜਾ ਰਹੀ ਹੈ ਸਾਰੇ ਘਰਾਂ ਦੀ, ਦੁਕਾਨਾਂ ਦੀ, ਮੁਹੱਲਿਆਂ ਦੀ। ਔਰ ਇਹ ਇੱਥੇ ਜਿੰਨੀਆਂ ਵੀ ਰਿਕਵਰੀਸ ਹੋਣਗੀਆਂ, ਉਹਦੇ ਵੱਖੋ ਵੱਖਰੇ ਪਰਚੇ ਦਰਜ ਕੀਤੇ ਜਾਣਗੇ ਔਰ ਉਹਦੀ ਇਨਵੈਸਟੀਗੇਸ਼ਨ ਤੋਂ ਬਾਅਦ ਜਿੱਥੇ ਪਾਇਆ ਗਿਆ ਵੀ ਇਹ ਡਰੱਗਸ ਦੇ ਗੰਦੇ ਪੈਸੇ ਦੇ ਨਾਲ ਕੋਈ ਜਾਇਦਾਦਾਂ ਬਣੀਆਂ ਤੇ ਉਹਨਾਂ ਨੂੰ ਫਰੀਜ਼ ਕੀਤਾ ਜਾਊਗਾ। ਅੱਜ ਵੀ ਰਾਮਪੁਰਾ ਫੂਲ ਦੇ ਕਰੀਬ 30 ਲੱਖ ਦੀ ਪ੍ਰਾਪਰਟੀ ਜਿਹੜੀ ਆ, 28 ਤੋਂ 30 ਲੱਖ ਦੇ ਦਰਮਿਆਨ ਹੈ ਆ ਜਿਹੜੀ ਪ੍ਰਾਪਰਟੀ ਫਰੀਜ਼ ਕੀਤੀ ਗਈ ਆ ਔਰ ਡੀਐਸਪੀ ਰਾਮਪੁਰਾ ਫੂਲ ਤੇ ਉਹਨਾਂ ਦੀ ਟੀਮ ਅੱਜ ਉਹਦੇ ਜਾ ਕੇ ਫਰੀਜ਼ਿੰਗ ਆਰਡਰ ਉਹਨਾਂ ਦੀਆਂ ਪ੍ਰਾਪਰਟੀਆਂ ਦੇ ਉੱਤੇ ਪੇਸਟ ਕਰਕੇ ਆਉਣਗੇ। ਔਰ ਜੋ ਜੋ ਇਸ ਅਭਿਆਨ ਦੇ ਵਿੱਚ ਜਿੰਨੀਆਂ ਵੀ ਸਾਡੇ ਕੋਲ ਇੱਥੇ ਇਹਨਾਂ ਦੇ ਗੱਡੀਆਂ ਜਾਂ ਸਕੂਟਰ, ਮੋਟਰਸਾਈਕਲ, ਇਹ ਸਾਰਿਆਂ ਨੂੰ ਰਾਊਂਡ ਅਪ ਕਰਕੇ ਤਸਦੀਕ ਕੀਤਾ ਜਾਊਗਾ ਵੀ ਵੈਦਰ ਉਹ ਬਿਲਕੁਲ ਸਹੀ ਨੇ ਜਾਂ ਉਹ ਜਿਹੜੇ ਹੈ ਆ ਉਹਨਾਂ ਦੇ ਕੋਈ ਜੇ ਕੋਈ ਉਹਨਾਂ 'ਚ ਲੱਗਾ ਵੀ ਕੋਈ ਚੋਰੀ ਦਾ ਜਾਂ ਕੋਈ ਨਜਾਇਜ਼ ਇਹੋ ਜਿਹਾ ਵਹੀਕਲ ਵੀ ਹੈਗਾ ਤੇ ਉਹਦੇ ਫਰਦਰ ਜਿਹੜੀ ਉਹ ਵੀ ਕਾਰਵਾਈ ਕਾਨੂੰਨ ਮੁਤਾਬਕ ਜਿਹੜੀ ਆ ਉਹਨਾਂ ਦੇ ਖਿਲਾਫ ਕੀਤੀ ਜਾਊਗੀ।
ਕਿੰਨੀਆਂ ਲੋਕੇਸ਼ਨਾਂ ਤੇ ਅੱਜ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ?
ਹੁਣ ਫਿਲਹਾਲ ਅਸੀਂ ਜਿਹੜੀ ਐਟ ਪ੍ਰੈਜ਼ੈਂਟ ਆ ਉਹ ਦੋ ਲੋਕੇਸ਼ਨਾਂ 'ਤੇ ਚੱਲ ਰਿਹਾ। ਇਹ ਧੋਬੀਆਣਾ ਬਸਤੀ ਜਿਹੜਾ ਸ਼ਹਿਰ ਬਠਿੰਡੇ ਦੇ ਕੋਲ ਆ ਉੱਥੇ, ਦੂਜਾ ਨਰਸਿੰਗ ਕਲੋਨੀ ਆ ਜਿਹੜੀ ਹਰਿਆਣਾ ਬਾਰਡਰ 'ਤੇ ਆ ਡੱਬਵਾਲੀ ਦੇ ਨੇੜੇ, ਉੱਥੇ ਚੱਲ ਰਿਹਾ। ਇੱਥੇ ਐਸਪੀ ਸਿਟੀ ਇਹਨੂੰ ਲੀਡ ਕਰ ਰਹੇ ਆ ਇਸ ਆਪਰੇਸ਼ਨ ਨੂੰ, ਔਰ ਨਰਸਿੰਗ ਕਲੋਨੀ ਦੇ ਵਿੱਚ ਜਿਹੜਾ ਐਸਪੀ ਡੀ ਸਾਡੇ ਜਿਹੜੇ ਹੈ ਅਜੇ ਗਾਂਧੀ, ਉਹ ਉਹਨੂੰ ਲੀਡ ਕਰ ਰਹੇ ਆ। ਇਸ ਤੋਂ ਬਾਅਦ ਸਾਰਾ ਮੈਂ ਆਪ ਪਰਸਨਲੀ ਵੀ ਇਹਨੂੰ ਸੁਪਰਵਾਈਜ਼ ਕਰ ਰਿਹਾ ਔਰ ਇਹ ਸਰਚ ਅਭਿਆਨ ਜਿਹੜਾ ਹੈ ਖਤਮ ਹੋਣ ਤੋਂ ਬਾਅਦ ਅਸੀਂ ਹੋਰ ਦੋ ਜਿਹੜੇ ਸਪੌਟਸ ਹੈਗੇ ਆ, ਉੱਥੇ ਵੀ ਜਿਹੜੇ ਨੈਕਸਟ ਜਿਹੜਾ ਉੱਥੇ ਸਰਚ ਕਰਾਂਗੇ।
ਐਸਐਸਪੀ ਸਾਹਿਬ, ਕਿੰਨਾ ਕੁ ਫਰਕ ਪਿਆ ਹੈ ਤੁਹਾਡੇ ਆਉਣ ਤੋਂ ਬਾਅਦ? ਤੁਹਾਨੂੰ ਲੱਗਦਾ ਹੋਵੇ ਕਿ ਵੀ ਆਪਣਾ ਨਸ਼ੇ ਤਸਕਰਾਂ ਦੇ ਉੱਪਰ ਕਿੰਨੇ ਪਰਸੈਂਟ ਤੁਸੀਂ ਜਿਹੜਾ ਹੁਣ ਤੱਕ ਰਿਕਵਰੀ ਜਾਂ ਕਿੰਨਾ ਪਰਸੈਂਟ ਤੁਸੀਂ ਜਿਹੜਾ?
ਵੇਖੋ, ਸਾਡੇ ਵੱਲੋਂ ਇਹ ਤਾਂ ਮੈਂ ਨਹੀਂ ਕਹਿ ਸਕਦਾ, ਤਾਂ ਤੁਸੀਂ ਦੱਸ ਸਕਦੇ ਜੇ ਵੀ ਫਰਕ ਪਿਆ ਕਿ ਨਹੀਂ ਪਿਆ, ਲੇਕਿਨ ਸਾਡਾ ਪੂਰੀ ਜਿਹੜੀ ਹੈ ਤਨਦੇਹੀ ਦੇ ਨਾਲ, ਮਤਲਬ ਅਸੀਂ ਇਹ ਮੈਂ ਗੱਲ ਸਹੁੰ ਨੇਮ ਨਾਲ ਕਹਿ ਸਕਦਾ ਵੀ ਜਿੱਥੇ ਵੀ ਸਾਨੂੰ ਪਤਾ ਲੱਗਦਾ ਵੀ ਕੋਈ ਇਹੋ ਜਿਹਾ ਬੰਦਾ ਜਾਂ ਇਹੋ ਜਿਹਾ ਕੋਈ ਵੀ ਥਾਂ ਜਿੱਥੇ ਸਾਨੂੰ ਲੱਗਦਾ ਵੀ ਡਰੱਗਸ ਰਿਲੇਟਡ ਕੋਈ ਵੀ ਕ੍ਰਾਈਮ ਹੋ ਰਿਹਾ, ਅਦਰਵਾਈਜ਼ ਆਲਸੋ ਵੀ ਜਿਹੜਾ ਵੀ ਕ੍ਰਾਈਮ ਆ, ਬਟ ਜਿੱਥੇ ਡਰੱਗਸ ਆ ਉੱਥੇ ਅਸੀਂ 100% ਜਿਹੜਾ ਹੈਗਾ ਉਹਨੂੰ ਡੈਂਟ ਪਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੋਂ ਵੀ ਕਿਤੇ ਸਾਨੂੰ ਇਨਫੋਰਮੇਸ਼ਨ ਆਉਂਦੀ ਆ। ਹਾਂ, ਇਨਫੋਰਮੇਸ਼ਨਾਂ ਸਾਨੂੰ ਗਲਤ ਵੀ ਬਥੇਰੀਆਂ ਆਉਂਦੀਆਂ ਵਾ, ਜਿੱਥੇ ਕਿਸੇ ਦੀ ਪਰਸਨਲ ਲਾਗ ਡਾਟ ਹੁੰਦੀ ਆ, ਉਹ ਲੋਕ ਜਦੋਂ ਉਹਨਾਂ ਦਾ ਨਹੀਂ ਉਹ ਮਫਾਦ ਪੂਰਾ ਹੁੰਦਾ, ਉਹ ਕਹਿ ਜਾਂਦੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਅਦਰਵਾਈਜ਼ ਜਿੱਥੇ ਸਹੀ ਅਤੇ ਜੈਨੂਅਨ ਇਨਫੋਰਮੇਸ਼ਨ ਹੁੰਦੀ ਆ, ਸਾਡੇ ਸੋਰਸ ਰਾਹੀਂ ਜਾਂ ਸਾਡੀਆਂ ਆਪਦੀਆਂ ਪਰਸਨਲ ਏਜੰਸੀਜ਼ ਰਾਹੀਂ ਅਸੀਂ ਪੂਰੀ ਸਖਤ ਤੋਂ ਸਖਤ ਕਾਰਵਾਈ ਬਿਨਾਂ ਦੇਰੀ ਉਹਦੇ 'ਤੇ ਕਰਦੇ ਹਾਂ।
ਸਰ, ਇਹ ਏਰੀਆ ਹੱਬ ਮੰਨਿਆ ਜਾਂਦਾ, ਕਈ ਵਾਰ ਸਰਚ ਅਭਿਆਨ ਹੋ ਚੁੱਕਿਆ, ਪਰ ਇੱਥੇ ਨਸ਼ੇ ਦਾ ਕਾਰੋਬਾਰ ਰੁਕਣ ਦਾ ਨਾਮ ਨਹੀਂ ਲੈ ਰਿਹਾ। ਹਾਲਾਂਕਿ ਤੁਸੀਂ ਕਈ ਵਾਰ ਇਹ ਸੀਲ ਵੀ ਕੀਤਾ ਇਲਾਕਾ ਜਿਹੜਾ ਹੈਗਾ, ਆਪ ਪੁਲਿਸ ਅਧਿਕਾਰੀਆਂ ਵੱਲੋਂ ਲਗਾਤਾਰ ਛਾਪੇਮਾਰੀ ਵੀ ਕੀਤੀ ਗਈ।
ਔਰ ਕ੍ਰਾਈਮ ਬੜਾ ਹੈ ਇਸ।
ਕ੍ਰਾਈਮ ਬੜਾ ਹੈ।
ਵੇਖੋ, ਜਿੱਥੇ ਵੀ ਸਾਨੂੰ ਇੱਥੇ ਹੁਣ ਕਾਫੀ ਇਸ ਚੀਜ਼ ਦਾ ਫਰਕ ਵੀ ਪਿਆ। ਪਹਿਲਾਂ ਤਾਂ ਕਿਸੇ ਵੇਲੇ ਲਾਈਨਾਂ ਲੱਗ ਕੇ ਵੀ ਕਹਿੰਦੇ ਇੱਥੇ ਲਾਈਨਾਂ ਲੱਗ ਜਾਂਦੀਆਂ ਸੀ, ਪਰ ਹੁਣ ਇਹੋ ਜਿਹੀ ਗੱਲ ਕੋਈ ਨਹੀਂ, ਕਾਫੀ ਠੱਲ ਪਈ ਆ ਔਰ ਜਿੱਦਾਂ ਜਿੱਦਾਂ ਸਾਨੂੰ ਲੱਗਦਾ ਅਸੀਂ ਇਹਨੂੰ ਕਰੈਕ ਕਰਦੇ ਰਵਾਂਗੇ। ਇਹ ਠੀਕ ਗੱਲ ਆ, ਕੋਈ ਨਾ ਕੋਈ ਦੋ ਬੰਦੇ ਚਾਰ ਅਸੀਂ ਫੜ ਲੈਂਦੇ, ਇੱਕ ਅੱਧਾ ਨਵਾਂ ਪੁੰਗਰ ਪੈਂਦਾ, ਪਰ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਸਾਡੀ ਇਹਦੇ 'ਤੇ ਨਿਗਾਹ ਨਹੀਂ ਹੈਗੀ। ਔਰ ਜਿੱਦਾਂ ਜਿੱਦਾਂ ਵੀ ਕੋਈ ਕ੍ਰਾਈਮ 'ਚ ਇੰਡਲਜ ਕਰੂਗਾ, ਜੋ ਵੀ ਆ ਹੀ ਸ਼ੀ, ਉਹਨਾਂ we will put behind the bars.
Thank you.
ਸਾਡੇ ਇੱਥੇ ਅੱਜ ਕੈਸ਼ੀ ਆਪਰੇਸ਼ਨ ਚੱਲ ਰਿਹਾ, ਜਿਹੜਾ ਕਿ ਸਾਰੇ ਪੰਜਾਬ ਦੇ ਵਿੱਚ ਚੱਲ ਰਿਹਾ ਹੈਗਾ। ਸੋ ਸੇਮ ਜਿਹੜਾ ਪ੍ਰੋਸੈਸ ਹੈਗਾ, ਉਹ ਅੱਜ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਚੱਲ ਰਿਹਾ ਹੈਗਾ। ਤਾਂ ਫਾਜ਼ਿਲਕਾ ਦੇ ਵਿੱਚ ਜਲਾਲਾਬਾਦ ਦੇ ਵਿੱਚ ਪਿੰਡ ਮਹਾਲਮ ਪੈਂਦਾ ਹੈਗਾ। ਸੋ ਅਸੀਂ ਇੱਥੇ ਕੀਤਾ, ਜਿਹਦੇ ਵਿੱਚ ਰੇਡ ਦੇ ਦੌਰਾਨ ਹਾਲੇ ਤੱਕ ਸਵੇਰੇ 8 ਵਜੇ ਤੋਂ ਲੈ ਕੇ 2 ਵਜੇ ਤੱਕ ਚੱਲੀ ਗਿਆ। ਇਸ ਵੇਲੇ ਤੱਕ ਸਾਡੇ ਕੋਲ 8000 ਜਿਹੜੀ ਹੈਗੀ ਹੈ ਸ਼ਰਾਬ ਉਹ ਬਰਾਮਦ ਹੋਈ ਹੈ, ਜਿਹਨੂੰ ਅਸੀਂ ਡਿਸਟਰੋਏ ਕੀਤਾ ਹੈਗਾ, ਤੇ 150 ਜਿਹੜੀ ਬੋਤਲ ਹੈਗੀ ਹੈ ਉਹਨੂੰ ਅਸੀਂ ਰਿਕਵਰ ਕੀਤਾ ਹੈਗਾ ਜੀ।
ਸਰ, ਕਿੰਨੇ ਮੁਲਾਜ਼ਮ ਇਹਦੇ ਸ਼ਾਮਲ ਹੈ?
ਇਹ 'ਚ ਹਾਲੇ ਤੱਕ ਅਪਰੋਕਸੀਮੇਟ 120 ਮੁਲਾਜ਼ਮ ਨੇ, ਜਿਹਦੇ ਵਿੱਚ ਐਕਸਾਈਜ਼ ਦੇ ਨਾਲ ਹੈਗੇ ਤੇ ਨਾਲ ਸਾਡੀ ਲੇਡੀ ਕਾਂਸਟੇਬਲਸ ਵਗੈਰਾ ਨਾਲ ਹੈਗੀਆਂ ਹੈਗੀਆਂ।
ਤੇ ਸਰ, ਅੱਗੇ ਵੀ ਚੱਲਦੀਆਂ ਰਹਿਣਗੀਆਂ ਰੇਡਾਂ ਇਸ ਤਰ੍ਹਾਂ ਦੀਆਂ? ਕੀ ਕਹਿਣਾ ਚਾਹੋਗੇ ਜੋ ਲੋਕ ਵਾਰ-ਵਾਰ ਇਸ ਧੰਦੇ ਦੇ ਵਿੱਚ ਲੱਗੇ ਹਟ ਨਹੀਂ ਰਹੇ?
ਦੇਖੋ, ਜਿਹੜੀਆਂ ਪੰਜ ਉਂਗਲਾਂ ਬਰਾਬਰ ਨਹੀਂ ਹੁੰਦੀਆਂ ਹੈਗੀਆਂ, ਜਿਸ ਤਰ੍ਹਾਂ ਕਿ ਮਹਾਲਮ ਦੇ ਵਿੱਚ ਜਿਸ ਤਰ੍ਹਾਂ ਇਹਨੂੰ ਬਿਲਕੁਲ ਮੰਨਿਆ ਜਾਂਦਾ ਸੀ ਬੜਾ ਬਦਨਾਮ ਪਿੰਡ ਹੈ, ਪਰ ਇਸੇ ਦੂਜੇ ਪਾਸੇ ਆਪਾਂ ਇਹ ਵੀ ਦੇਖ ਸਕਦੇ ਹਾਂ ਵੀ ਇੱਥੇ ਜਿਹੜੇ 150 ਤੋਂ 200 ਜਿਹੜਾ ਬੰਦਾ ਹੈਗਾ, ਉਹ ਸਰਕਾਰੀ ਨੌਕਰੀ ਕਰ ਰਿਹਾ ਹੈਗਾ, ਟੀਚਰਸ ਨੇ। ਹੁਣ ਰੀਸੈਂਟਲੀ ਕਿ ਮੈਂ ਛੋਟੇ ਬੱਚੇ ਨੂੰ ਮਿਲਿਆ ਜਿਹੜਾ ਗੋਲਡ ਮੈਡਲ ਵੀ ਲੈ ਕੇ ਆਇਆ ਹੈਗਾ। ਪਰ ਸਾਨੂੰ ਆਪ ਨੂੰ ਇੱਥੇ ਬੜਾ ਲੱਗਦਾ, ਫੀਲ ਹੁੰਦਾ ਵੀ ਜਿਸ ਵੇਲੇ ਅਸੀਂ ਇੱਥੇ ਆਉਂਦੇ ਹਾਂ, ਬੱਚੇ ਪੇਰੈਂਟਸ ਨੂੰ ਸਾਨੂੰ ਪੁੱਛਦੇ ਹੋ ਵੀ ਪੁਲਿਸ ਇੱਥੇ ਰੋਜ਼-ਰੋਜ਼ ਕਿਉਂ ਆਉਂਦੀ ਹੈਗੀ ਹੈ। ਤਾਂ ਬੇਸਿਕਲੀ ਪੰਜ ਛੇ ਬੰਦੇ ਜਿਹੜੇ ਹੁੰਦੇ ਜਾਂ ਪੰਜ ਚਾਰ ਫੈਮਿਲੀ ਜਿਹੜੀ ਉਹੀ ਕਰਦੀਆਂ, ਉਹਨਾਂ ਨੂੰ ਅਸੀਂ ਵਾਰ-ਵਾਰ ਵਾਰਨਿੰਗ ਦੇ ਰਹੇ ਹੈਗੇ ਹਾਂ। ਨੈਕਸਟ ਪ੍ਰੋਸੈਸ ਜਿਹੜਾ ਸਾਡਾ ਹੋਏਗਾ ਵੀ FIR lodge ਹੋਣ ਤੋਂ ਬਾਅਦ ਅਸੀਂ ਉਹਨਾਂ ਦੀ ਪ੍ਰਾਪਰਟੀ ਵੀ ਸੀਜ਼ ਕਰਾਂਗੇ ਵੀ ਜਿਹੜੇ ਕਿ ਇਹ ਮਾੜੇ ਕੰਮਾਂ ਤੋਂ ਇਹ ਹਟ ਜਾਣਗੇ।
ਦੇਖੋ, ਮੈਂ ਪਹਿਲੇ ਵੀ ਇਹ ਗੱਲ ਦੱਸੀ ਕਿ ਨਸ਼ਾ ਜਿਹੜਾ ਹੈਗਾ ਪੰਜਾਬ ਦੇ ਵਿੱਚ ਇੱਕ ਗੰਭੀਰ ਸਮੱਸਿਆ ਹੈ। ਆਪਾਂ ਸਾਰੇ ਇਸ ਗੱਲ ਤੋਂ ਚੰਗੀ ਤਰ੍ਹਾਂ ਵਾਕਿਫ ਹੈ ਔਰ ਉਹਦੇ ਪਿੱਛੇ ਕਾਰਨ ਕੀ ਹੈ ਕਿ ਉਹ ਵੀ ਆਪਾਂ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਪੰਜਾਬ ਇੱਕ ਬਾਰਡਰ ਸਟੇਟ ਹੈ। ਡਰੱਗ ਦੀ ਜਿਹੜੀ ਸਪਲਾਈ ਲਾਈਨ ਹੈ, ਉਹਦਾ ਇੱਕ ਕ੍ਰਿਟੀਕਲ ਰੂਟ ਪੁਆਇੰਟ ਪੰਜਾਬ ਬਣਦਾ ਹੈਗਾ। ਤੇ ਇਹ ਜਿਹੜੀ ਸਪਲਾਈ ਲਾਈਨ ਹੈ ਡਰੱਗ ਦੀ, ਇਸ ਨੂੰ ਡਿਸਰਪਟ ਕਰਨਾ, ਜਦੋਂ ਵੀ ਸਮੱਸਿਆ ਨੂੰ ਨਜਿੱਠਣ ਵਾਸਤੇ ਤੁਸੀਂ ਕੋਈ ਵੀ ਉਪਰਾਲੇ ਕਰਦੇ ਹੋ, ਇਹਦੇ ਵਿੱਚ ਤਮਾਮ ਸਾਰੇ ਸਟੇਕ ਹੋਲਡਰ ਹੈ ਪ੍ਰਸ਼ਾਸਨ ਦੇ ਵਿੱਚ। ਤੇ ਪੁਲਿਸ ਦਾ ਜਿਹੜਾ ਪ੍ਰਾਇਮਰੀ ਰੋਲ ਬਣਦਾ ਹੈਗਾ ਕਿ ਸਪਲਾਈ ਲਾਈਨ ਨੂੰ ਚੰਗੀ ਤਰ੍ਹਾਂ ਸਮਝਣਾ। ਸਪਲਾਈ ਲਾਈਨ ਦੇ ਵਿੱਚ ਇੱਕ ਬੜੀ ਇੰਪੋਰਟੈਂਟ, ਇੱਕ ਕ੍ਰਿਟੀਕਲ ਐਲੀਮੈਂਟ ਹੁੰਦਾ ਹੈਗਾ ਪੁਆਇੰਟ ਆਫ ਸੇਲ। ਆਪਾਂ ਸਾਰੇ ਇਸ ਗੱਲ ਨੂੰ ਸਮਝਦੇ ਹਾਂ। ਤਾਂ ਪੁਆਇੰਟ ਆਫ ਸੇਲ ਨੂੰ ਆਇਡੈਂਟੀਫਾਈ ਕਰਨਾ, ਜਦੋਂ multiple point of sale identify ਕਰਦੇ ਹੋ ਤਾਂ ਸਪਲਾਈ ਲਾਈਨ ਦੀ ਤੁਹਾਨੂੰ ਇੱਕ ਸਮਝ ਬਣਦੀ ਹੈ, ਤਾਂ ਤੁਹਾਡਾ ਜਿਹੜਾ ਆਪਰੇਸ਼ਨਲ ਵਰਕ ਹੈ ਉਹ ਸੌਖਾ ਹੋ ਜਾਂਦਾ ਹੈ। ਤੋ ਇੱਕ ਫੋਕਸਡ ਅਟੈਂਸ਼ਨ ਵਾਸਤੇ ਇਸ ਤਰ੍ਹਾਂ ਦੇ ਆਪਰੇਸ਼ਨਲ ਵਰਕ ਜਿਹੜੇ ਹੈ, ਜਿਸ ਨੂੰ ਆਪਾਂ ਨਾ ਪੁਲਿਸ ਦੇ ਆਪਣੇ ਮੋਡਸ ਹੁੰਦੇ ਆਪਰੇਸ਼ਨ ਦੇ, ਤੋ ਕਾਰਡਨ ਐਂਡ ਸਰਚ ਆਪਰੇਸ਼ਨ ਹੋ ਗਿਆ, ਇਹ ਉਸੀ ਲੜੀ ਦੇ ਵਿੱਚ ਇੱਕ ਉਪਰਾਲਾ ਹੈ। ਔਰ ਆਪਾਂ ਸਾਰੇ ਸਟੇਕ ਹੋਲਡਰ ਜਿੰਨੇ ਵੀ ਹੈ, ਤੁਸੀਂ ਵੀ ਉਸਦੇ ਇੱਕ ਇੰਪੋਰਟੈਂਟ ਸਟੇਕ ਹੋਲਡਰ ਹੋ। ਲਾਅ ਐਨਫੋਰਸਮੈਂਟ ਏਜੰਸੀ ਦੇ ਸਟੇਕ ਹੋਲਡਰ ਹੈ ਹੀ ਹੈ, ਸਾਰਾ ਸਮਾਜ ਇਸਦਾ ਸਟੇਕ ਹੋਲਡਰ ਹੈ। ਔਰ ਆਪਾਂ ਸਾਰੇ ਜਿਹੜੀ ਇਹ ਗੱਲ ਕੁਝ ਬੇਸਿਕ ਬੜੀ ਫੰਡਾਮੈਂਟਲ ਮੁੱਢਲੀ ਗੱਲਾਂ ਹੁੰਦੀਆਂ ਹੈ, ਜਿਨ੍ਹਾਂ ਦਾ ਕਦੇ ਕੋਈ ਸਬਸਟੀਟਿਊਟ ਨਹੀਂ ਹੁੰਦਾ ਹੈਗਾ। ਜਿਹੜੀ ਗੱਲ ਆਪਾਂ ਕਹਿੰਦੇ ਕਿ ਬਈ ਪੁਲਿਸ ਆਫੀਸਰ ਵਰਦੀ ਦੇ ਵਿੱਚ ਉਹ ਆਧਾ ਸਿਵਿਲੀਅਨ ਹੁੰਦਾ ਹੈਗਾ, ਸਿਵਿਲੀਅਨ ਜਿਹੜੇ ਹੈਗੇ ਉਹ ਸਿਵਲ ਪਾਰਚਾਤ ਦੇ ਵਿੱਚ ਜਿਹੜੇ ਹੈ ਉਹ ਆਧੇ ਪੁਲਿਸ ਹੁੰਦੀ ਹੈ। ਜਦ ਤੱਕ ਆਪਾਂ ਸਾਰੇ ਇਸ ਮੰਤਵ ਦੇ ਨਾਲ, ਇਸ ਇਰਾਦੇ ਦੇ ਨਾਲ ਇਕੱਠਾ ਹੋ ਕਰਕੇ ਇੱਕ ਸਿਨਰਜੀ ਨਹੀਂ ਪੈਦਾ ਕਰਾਂਗੇ, ਤਦ ਤੱਕ ਨਸ਼ੇ ਦੀ ਸਮੱਸਿਆ ਜਿਹੜੀ ਹੈਗੀ ਉਹ ਗਰਾਊਂਡ ਲੈਵਲ ਤੇ ਇਫੈਕਟਿਵਲੀ ਔਰ ਐਫੀਕੇਸੀਅਸਲੀ ਜਿਹੜਾ ਥੋੜਾ ਔਖਾ ਹੋ ਜਾਂਦਾ ਹੈ। ਤੋ ਅੱਜ ਇਸ ਆਪਰੇਸ਼ਨ ਦੇ ਰਾਹੀਂ, ਚੂੰਕਿ ਅੱਜ ਆਪਾਂ ਸਾਰੇ ਇੱਥੇ ਇਕੱਠਾ ਹੋਏ ਹਾਂ, ਤਾਂ ਮੈਂ ਵੀ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਸਮਾਜ ਦਾ ਹਰ ਇੱਕ ਜ਼ਿੰਮੇਵਾਰ ਵਿਅਕਤੀ, ਜਿਹੜੀ ਗੱਲ ਆਪਾਂ ਹੈ ਨਾ ਕਿ ਉਹ ਸਾਰੇ ਅੱਧੇ ਪੁਲਿਸ ਵਾਲੇ ਹੈ, ਪੁਲਿਸ ਵਾਲੇ ਵੀ ਅੱਧੇ ਸਿਵਲ ਵਾਲੀ ਜਿਹੜੀ ਗੱਲ ਹੁੰਦੀ ਨਾ ਕਿ ਉਹਨਾਂ ਦਾ ਇੱਕ ਪਬਲਿਕ ਦੇ ਤੌਰ ਤੇ ਵੀ ਰੋਲ ਹੈਗਾ, ਤਾਂ ਉਸੀ ਐਮਪੈਥੀ ਔਰ ਸੈਂਸਿਟੀਵਿਟੀ ਦੇ ਨਾਲ ਇਸ ਸਮੱਸਿਆ ਨੂੰ ਸਮਝ ਕਰਕੇ ਹੱਲ ਕਰਨ ਦੇ ਵਾਸਤੇ ਆਪਾਂ ਲਗਾਤਾਰ ਉਪਰਾਲਾ ਕਰਦੇ ਰਹੀਏ। ਸਿਰਫ ਰਿਕਵਰੀ ਔਰ FIR ਦਰਜ ਕਰਨ ਦੇ ਨਾਲ ਇਹ ਮਸਲਾ ਨਹੀਂ ਮੁੱਕੇਗਾ। ਜਿਹੜੀ ਛੋਟੀ ਕੁਆਂਟੀਟੀ ਵਾਲੇ ਹੈ, ਐਡਿਕਟ ਹੈ, ਵਿਕਟਿਮ ਹੈ, ਪੰਜਾਬ ਸਰਕਾਰ ਵੱਲੋਂ ਇਹਦਾ ਖਾਸ ਤੌਰ ਤੇ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਉਹਨਾਂ ਨੂੰ ਵਿਕਟਿਮ ਦੇ ਤੌਰ ਤੇ ਜਿਹੜਾ ਵੀ ਸਾਹਮਣੇ ਆਉਣਾ ਚਾਹੁੰਦਾ ਹੈ, ਨੇਕ ਨੀਅਤੀ ਨਾਲ ਆਪਣੇ ਇਰਾਦਾ ਰੱਖਦਾ ਹੈ ਕਿ ਮੈਂ ਨਸ਼ਾ ਛੱਡਣਾ ਚਾਹ ਰਿਹਾ ਹਾਂ, ਉਹਦੇ ਵਾਸਤੇ ਕਾਨੂੰਨ ਦੇ ਵਿੱਚ ਪ੍ਰੋਵੀਜ਼ਨ ਹੈ, ਉਹਨਾਂ ਨੂੰ ਇਮਿਊਨਿਟੀ ਵੀ ਪ੍ਰੋਵਾਈਡ ਕੀਤੀ ਜਾ ਸਕਦੀ ਹੈ ਔਰ ਇਸ ਦਿਸ਼ਾ ਦੇ ਵਿੱਚ ਵੀ ਸਰਕਾਰ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਹੈਗਾ। ਪਿਟ NDPS ਦੇ ਪ੍ਰੀਵੈਂਟਿਵ ਪ੍ਰੋਵੀਜ਼ਨ ਜਿਹੜੇ ਹੈਗੇ, ਉਹਨਾਂ ਦੀ ਵੀ ਵਰਤੋਂ ਕੀਤੀ ਜਾ ਰਹੀ ਹੈ। 68F ਜਿਹੜਾ NDPS ਦਾ, ਕਿਉਂਕਿ ਦੇਖੋ ਕ੍ਰਿਮੀਨਲ ਜਿਹੜਾ ਹੈਗਾ, ਜਿਸ ਦੀ ਜਿਹੜਾ ਆਰਗੇਨਾਈਜ਼ਡ ਬਦਨੀਅਤੀ ਨਾਲ ਕੰਮ ਕਰ ਰਿਹਾ ਹੈਗਾ, ਜਦ ਤੱਕ ਉਹ ਜੁਰਮ ਦੇ ਨਾਲ ਨਸ਼ਾ ਵੇਚ ਕਰਕੇ ਅਗਰ ਕੋਈ ਪ੍ਰਾਪਰਟੀ, ਜਿਸ ਨੂੰ ਆਪਾਂ ਪ੍ਰੋਸੀਡਸ ਆਫ ਕ੍ਰਾਈਮ ਕਹਿੰਦੇ ਹਾਂ, तो ਉਹ ਜਦ ਤੱਕ ਆਇਡੈਂਟੀਫਾਈ ਨਹੀਂ ਕਰੋਗੇ, ਉਸ ਨੂੰ ਅਟੈਚ ਨਹੀਂ ਕਰੋਗੇ, ਅਟੈਚ ਕਰਕੇ ਹਸਬ ਜਾਬਤਾ ਜਿਸ ਨੂੰ ਆਪਾਂ ਕੁਰਕੀ ਕਹਿੰਦੇ ਹਾਂ, ਉਸ ਨੂੰ ਕੁਰਕੀ ਕਰਕੇ ਜਦ ਤੱਕ ਇਹ ਇਫੈਕਟਿਵਲੀ ਉਸ ਲੈਵਲ ਤੱਕ ਆਪਾਂ ਨਹੀਂ ਜਾਏਂਗੇ, ਤਦ ਤੱਕ ਇਸ ਸਮੱਸਿਆ ਦਾ ਜੜੋਂ ਪੁੱਟਣਾ ਜਿਹੜਾ ਹੈਗਾ ਥੋੜਾ ਔਖਾ ਹੈ, ਲੇਕਿਨ ਆਪਾਂ ਸਾਰੇ ਰਲ ਮਿਲ ਕਰਕੇ ਇਸ ਨੂੰ ਵਧੀਆ ਤਰੀਕੇ ਨਾਲ ਕਰ ਲੈਂਗੇ। Thank you so much.
ਤਾਂ ਨਸ਼ੇ ਦੇ ਖਿਲਾਫ ਅੱਜ ਪੰਜਾਬ ਪੁਲਿਸ ਐਕਸ਼ਨ ਮੋਡ ਦੇ ਵਿੱਚ ਨਜ਼ਰ ਆਈ। ਵੱਖ-ਵੱਖ ਥਾਵਾਂ ਤੇ ਰੇਡ ਕੀਤੀ ਗਈ। ਕਈ ਥਾਵਾਂ ਤੇ ਪੁਲਿਸ ਦੇ ਹੱਥ ਨਸ਼ਾ ਜਿਹੜਾ ਉਹ ਵੀ ਲੱਗਿਆ ਹੈ। ਨਸ਼ੀਲੀ ਗੋਲੀਆਂ ਬਰਾਮਦ ਕੀਤੀ ਗਈਆਂ ਨੇ, ਸ਼ਰਾਬ ਅਤੇ ਲਾਹਾਂ ਜਿਹੜੀਆਂ ਨਸ਼ਟ ਕੀਤੀ ਗਈ ਹੈ। ਸੋ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਜੁੜੇ ਰਹੋ Sky News Punjab ਦੇ ਨਾਲ।